ਕਈ ਵਾਰ ਬੰਦੇ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੁੰਦੀ ਹੈ, ਪਰ ਚੰਗੀ ਜ਼ਿੰਦਗੀ ਚੱਲਦੇ ਚੱਲਦੇ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਇਹੋ ਜਿਹਾ ਸਮਾਂ ਆ ਜਾਂਦਾ ਹੈ ਕਿ ਜ਼ਿੰਦਗੀ ਤਹਿਸ ਨਹਿਸ ਹੋ ਜਾਂਦੀ ਹੈ, ਸਭ ਕੁਝ ਉੱਜੜ ਜਾਂਦਾ ਹੈ, ਜ਼ਿੰਦਗੀ ਪਟੜੀ ਤੋਂ ਲਹਿ ਜਾਂਦੀ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਹੱਸਦਾ ਵਸਦਾ ਪਰਿਵਾਰ ਬਿਲਕੁਲ ਤਬਾਹ ਹੋ ਜਾਂਦਾ ਹੈ। ਉਹਨਾਂ ਨੇ ਸ਼ਾਇਦ ਕਲਪਨਾ ਵੀ ਨਹੀਂ ਕੀਤੀ ਹੋਣੀ ਕਿ ਐਦਾਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੋ ਸਕਦਾ ਹੈ, ਐਦਾਂ ਵੀ ਸਾਡਾ ਪਰਿਵਾਰ ਉੱਜੜ ਸਕਦਾ ਹੈ, ਖਤਮ ਹੋ ਸਕਦਾ ਹੈ। ਪਰ ਜਦੋਂ ਫਿਰ ਇਹ ਸਭ ਕੁਝ ਹੁੰਦਾ ਹੈ ਤਾਂ ਸਭ ਲੋਕ ਸੁਣ ਕੇ ਬੜੇ ਦੁਖੀ ਹੁੰਦੇ ਨੇ ਕਿ ਇਹ ਤਾਂ ਪਰਿਵਾਰ ਬੜਾ ਚੰਗਾ ਸੀ, ਇਹਨਾਂ ਦੀ ਤਾਂ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਸੀ, ਇਹਨਾਂ ਦੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਸ਼੍ਰੀ Amritsar ਸਾਹਿਬ, ਇੱਥੋਂ ਦਾ ਰਹਿਣ ਵਾਲਾ ਬਿਕਰਮਜੀਤ ਉਰਫ ਵਿੱਕੀ, ਜਿਸ ਦੀ ਉਮਰ 42 ਸਾਲਾਂ ਸੀ ਤੇ ਉਹ ਜੁਐਲਰੀ ਦਾ ਕੰਮ ਕਰਦਾ ਸੀ। ਇਸ ਦੀ ਪਤਨੀ ਦਾ ਨਾਮ ਸੁਖਵੀਰ ਕੌਰ ਸੀ ਤੇ ਇਹਨਾਂ ਦੀ ਇੱਕ 15 ਸਾਲਾਂ ਦੀ ਬੇਟੀ ਸੀ। ਗੱਲ ਹੈ 10 ਅਕਤੂਬਰ 2020 ਦੀ। ਇਸ ਤੋਂ ਕੁਝ ਸਮਾਂ ਪਹਿਲਾਂ ਜੋ ਸੁਖਵੀਰ ਕੌਰ ਹੁੰਦੀ ਹੈ, ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ ਤੇ ਉੱਥੇ ਹੀ ਉਸ ਦੀ ਇੱਕ ਸਹੇਲੀ ਜਿਸ ਦਾ ਨਾਮ ਸੰਦੀਪ ਕੌਰ ਸੀ, ਉਹ ਪੜ੍ਹਾਉਂਦੀ ਸੀ। ਤਾਂ ਸੰਦੀਪ ਕੌਰ ਅਤੇ ਬਿਕਰਮਜੀਤ ਦੋਨਾਂ ਦੀ ਨੇੜਤਾ ਹੋ ਜਾਂਦੀ ਹੈ, ਇਹ ਇੱਕ ਦੂਜੇ ਦੇ ਕਾਫੀ ਨੇੜੇ ਆ ਜਾਂਦੇ ਨੇ। ਤਕਰੀਬਨ 2016-17 ਦੇ ਵਿੱਚ ਜੋ ਸੰਦੀਪ ਕੌਰ ਹੁੰਦੀ ਹੈ, ਇਸ ਨੂੰ Punjab police ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਇਹ ਮਹਿਤੇ ਥਾਣੇ ਦੇ ਵਿੱਚ ਸਬ ਇੰਸਪੈਕਟਰ ਤਾਇਨਾਤ ਹੋ ਜਾਂਦੀ ਹੈ। ਗੱਲ ਹੈ 10 ਅਕਤੂਬਰ 2020 ਦੀ। ਸਮਾਂ ਚੱਲਦਾ ਰਹਿੰਦਾ ਹੈ। ਜਦੋਂ 10 ਅਕਤੂਬਰ 2020 ਆ ਜਾਂਦਾ ਹੈ ਤਾਂ ਬਟਾਲਾ ਰੋਡ ਦੇ ਉੱਤੇ ਸਥਿਤ ਇੱਕ ਹੋਟਲ ਦੇ ਵਿੱਚ police ਨੂੰ ਕਾਲ ਜਾਂਦੀ ਹੈ ਕਿ ਇੱਥੇ ਇੱਕ ਕਮਰੇ ਦੇ ਵਿੱਚ ਇੱਕ ਬੰਦੇ ਨੇ ਆਤਮ ਹੱਤਿਆ ਕਰ ਲਈ। ਹੁਣ police ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਜਦੋਂ ਲਾਸ਼ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਤਾਂ ਬਿਕਰਮਜੀਤ ਉਰਫ ਵਿੱਕੀ ਹੈ, ਜੋ ਜੁਐਲਰੀ ਦਾ ਕੰਮ ਕਰਦਾ ਹੈ ਤੇ ਜਿਸ ਦੀ ਉਮਰ 42 ਸਾਲ ਹੈ। police ਹੁਣ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਜਦੋਂ ਕਮਰੇ ਦੀ ਤਲਾਸ਼ੀ ਲੈਤੀ ਜਾਂਦੀ ਹੈ ਤਾਂ ਕਮਰੇ ਦੇ ਵਿੱਚੋਂ 1.5 ਪੇਜ ਦਾ ਇੱਕ ਸੁਸਾਈਡ ਨੋਟ ਮਿਲਦਾ ਹੈ। ਤੇ ਜਦੋਂ ਪਰਿਵਾਰ ਵਾਲੇ ਆਉਂਦੇ ਆ, ਪਤਨੀ ਆਉਂਦੀ ਆ, ਵਿੱਕੀ ਦੀ ਭੈਣ ਆਉਂਦੀ ਆ, ਤਾਂ police ਨੂੰ ਪਤਾ ਲੱਗਦਾ ਹੈ ਕਿ ਵਿੱਕੀ ਨੇ ਮਾਰਨ ਤੋਂ ਪਹਿਲਾਂ 6 ਆਡੀਓ ਆਪਣੀ ਭੈਣ ਅਤੇ ਆਪਣੀ ਘਰਵਾਲੀ ਨੂੰ ਭੇਜੀਆਂ ਸੀ। police ਹੁਣ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਜੋ ਇਹ ਸੁਸਾਈਡ ਨੋਟ ਸੀ, ਇਸ ਵਿੱਚ ਬਿਕਰਮਜੀਤ ਉਰਫ ਵਿੱਕੀ ਨੇ ਸਾਫ਼-ਸਾਫ਼ ਲਿਖਿਆ ਸੀ ਤੇ ਜੋ ਆਡੀਓ ਸੀ ਉਸ ਵਿੱਚ ਵੀ ਸਾਫ਼-ਸਾਫ਼ ਇਹੀ ਗੱਲ ਕਹੀ ਸੀ ਕਿ ਮੇਰੀ ਜੋ ਮੌਤ ਹੈ ਇਸ ਦੀ ਜ਼ਿੰਮੇਵਾਰ ਸੰਦੀਪ ਕੌਰ ਹੈ, ਜੋ ਕਿ ਸਬ ਇੰਸਪੈਕਟਰ ਮਹਿਤਾ ਥਾਣੇ ਦੇ ਵਿੱਚ ਤਾਇਨਾਤ ਹੈ, ਕਿਉਂਕਿ ਇਸ ਨੇ ਮੈਨੂੰ ਇੰਨਾ ਬਲੈਕਮੇਲ ਕੀਤਾ ਜਿਸ ਤੋਂ ਤੰਗ ਆ ਕੇ ਮੈਂ ਖੁਦਕੁਸ਼ੀ ਕਰ ਰਿਹਾ ਤੇ ਮੇਰੀ ਮੌਤ ਦੀ ਜ਼ਿੰਮੇਵਾਰ ਸਿਰਫ ਤੇ ਸਿਰਫ ਸੰਦੀਪ ਕੌਰ ਹੈ। ਤੇ police ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਸੰਦੀਪ ਕੌਰ ਸੀ ਉਸ ਨੇ ਬਿਕਰਮਜੀਤ ਉਰਫ ਵਿੱਕੀ ਤੋਂ 18 ਲੱਖ ਰੁਪਏ ਬਲੈਕਮੇਲ ਕਰਕੇ ਲੈਤੇ ਸੀ ਤੇ ਜੋ ਸੋਨਾ ਸੀ ਉਸ ਦਾ ਤਾਂ ਕੋਈ ਹਿਸਾਬ ਹੀ ਨਹੀਂ ਸੀ। ਹੁਣ police ਜਾਂਚ ਕਰਦੀ ਹੈ, ਪੜਤਾਲ ਕਰਦੀ ਹੈ, ਪਰ ਜੋ ਪਰਿਵਾਰ ਸੀ ਉਸ ਉੱਪਰ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਸੀ। ਜੋ ਸੁਖਵੀਰ ਕੌਰ ਪਤਨੀ ਸੀ ਤੇ ਉਸ ਦੀ ਬੇਟੀ ਸੀ, ਉਹਨਾਂ ਦੀ ਜ਼ਿੰਦਗੀ ਤਾਂ ਤਬਾਹ ਹੀ ਹੋ ਚੁੱਕੀ ਸੀ। ਪਰ ਇਹ ਗੱਲ ਇੱਥੇ ਹੀ ਬਸ ਨਹੀਂ ਹੁੰਦੀ। ਪਤਾ ਲੱਗਦਾ ਹੈ ਕਿ ਜੋ ਸੰਦੀਪ ਕੌਰ ਹੁੰਦੀ ਹੈ, ਜਦੋਂ ਬਿਕਰਮਜੀਤ ਦੀ ਲਾਸ਼ ਨੂੰ ਘਰ ਲੈ ਕੇ ਜਾ ਰਹੇ ਸੀ, ਉਸ ਦਾ ਸੰਸਕਾਰ ਕਰਨ ਵਾਸਤੇ ਤਿਆਰੀਆਂ ਹੋ ਰਹੀਆਂ ਸੀ, ਤਾਂ ਜੋ ਸੰਦੀਪ ਕੌਰ ਹੁੰਦੀ ਹੈ ਉਹ ਬਿਕਰਮਜੀਤ ਉਰਫ ਵਿੱਕੀ ਦੀ ਘਰਵਾਲੀ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਜੇ ਤੁਸੀਂ ਇਸ ਗੱਲ ਦਾ ਉੱਤਾ ਚੱਕਿਆ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ, ਮੈਂ ਤੁਹਾਡੀਆਂ ਜ਼ਿੰਦਗੀਆਂ ਬਿਲਕੁਲ ਬਰਬਾਦ ਕਰ ਦੇਵਾਂਗੀ। ਇਹ ਗੱਲ ਤੋਂ ਬਾਅਦ ਜਦੋਂ ਹੁਣ ਰਾਤ ਹੁੰਦੀ ਹੈ ਤਾਂ ਰਾਤ ਨੂੰ ਜੋ ਸੁਖਵੀਰ ਕੌਰ ਹੁੰਦੀ ਹੈ ਉਹ ਇਹੋ ਜਿਹਾ ਕਦਮ ਉਠਾਉਂਦੀ ਹੈ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੁੰਦੀ। ਬਿਕਰਮਜੀਤ ਉਰਫ ਵਿੱਕੀ ਦੀ ਘਰਵਾਲੀ ਰਾਤ ਨੂੰ ਛੱਤ ਦੀ ਗ੍ਰਿਲ ਦੇ ਨਾਲ ਚਾਦਰ ਦਾ ਫੰਦਾ ਬਣਾਉਂਦੀ ਹੈ ਤੇ ਆਪਣੇ ਗਲ ਦੇ ਵਿੱਚ ਪਾ ਕੇ ਕੋਠੇ ਉੱਤੋਂ ਛਾਲ ਮਾਰ ਦਿੰਦੀ ਹੈ। ਬਿਕਰਮਜੀਤ ਉਰਫ ਵਿੱਕੀ ਨੇ ਤਾਂ ਆਤਮ ਹੱਤਿਆ ਕੀਤੀ ਸੀ ਤੇ ਹੁਣ ਸੁਖਵੀਰ ਕੌਰ ਦੀ ਵੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ। ਉਹ ਵੀ ਆਪਣੇ ਗਲ ਦੇ ਵਿੱਚ ਚਾਦਰ ਪਾ ਕੇ ਗ੍ਰਿਲ ਦੇ ਨਾਲ ਬੰਨ੍ਹ ਕੇ ਕੋਠੇ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲੈਂਦੀ ਹੈ। ਹੁਣ ਇੱਕ ਬੱਚੀ ਹੀ ਘਰ ਵਿੱਚ ਰਹਿ ਗਈ ਸੀ, ਉਸ ਦੇ ਮਾਤਾ ਪਿਤਾ ਨੇ ਆਤਮ ਹੱਤਿਆ ਕਰ ਲਿੱਤੀ ਸੀ। ਜਦੋਂ ਇਹ ਗੱਲ ਲੋਕ ਸੁਣਦੇ ਨੇ ਤਾਂ ਉਹਨਾਂ ਦੇ ਦਿਲ ਪਸੀਜੇ ਜਾਂਦੇ ਨੇ ਕਿ ਇੱਕ ਪਰਿਵਾਰ, ਹੱਸਦਾ ਵਸਦਾ ਪਰਿਵਾਰ ਕਿਵੇਂ ਇੱਕ ਦਿਨ ਦੇ ਵਿੱਚ ਹੀ ਤਬਾਹ ਹੋ ਗਿਆ, ਕਿਵੇਂ ਇੱਕ ਦਿਨ ਦੇ ਵਿੱਚ ਦੋ ਜਾਣੇ ਆਤਮ ਹੱਤਿਆ ਕਰ ਗਏ, ਇੱਕ ਦਿਨ ਦੇ ਵਿੱਚ ਕਿਵੇਂ ਹੱਸਦੀਆਂ ਵਸਦੀਆਂ ਜ਼ਿੰਦਗੀਆਂ ਉੱਜੜ ਗਈਆਂ। police ਇਸ ਸੰਦੀਪ ਕੌਰ ਉੱਤੇ ਮਾਮਲਾ ਦਰਜ ਕਰਦੀ ਹੈ। 306 IPC ਦੇ ਅਧੀਨ ਇਸ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਕਿ ਸੰਦੀਪ ਵੱਲੋਂ ਜੋ ਬਿਕਰਮਜੀਤ ਉਰਫ ਵਿੱਕੀ ਸੀ, ਉਸ ਨੂੰ ਆਤਮ ਹੱਤਿਆ ਕਰਨ ਲਈ ਉਕਸਾਇਆ ਗਿਆ ਸੀ, ਕਿਉਂਕਿ ਜੋ ਸੁਸਾਈਡ ਨੋਟ ਸੀ ਉਹ ਵੀ ਇਹੀ ਕਹਿ ਰਿਹਾ ਸੀ ਤੇ ਜੋ ਆਡੀਓ ਬਿਕਰਮਜੀਤ ਉਰਫ ਵਿੱਕੀ ਨੇ ਆਪਣੀ ਭੈਣ ਅਤੇ ਆਪਣੀ ਘਰਵਾਲੀ ਨੂੰ ਭੇਜੀ ਸੀ, ਉਸ ਵਿੱਚ ਵੀ ਉਸ ਨੇ ਇਹੀ ਖੁਲਾਸਾ ਕੀਤਾ ਸੀ। ਹੁਣ ਇਹਨਾਂ ਉੱਪਰ ਕੇਸ ਚੱਲਦਾ ਹੈ। ਇਸ ਕੇਸ ਦੇ ਵਿੱਚ ਜੋ ਸੰਦੀਪ ਕੌਰ ਦੇ ਸਾਥੀ ਹੁੰਦੇ ਨੇ, 4-5 ਸਾਥੀ ਹੋਰ ਹੁੰਦੇ ਨੇ police ਵਾਲੇ, ਉਹਨਾਂ ਨੂੰ ਵੀ ਪਰਿਵਾਰ ਵਾਲੇ ਵਿੱਚ ਨਾਮਜ਼ਦ ਕਰਦੇ ਨੇ ਤੇ ਜੋ ਸੰਦੀਪ ਕੌਰ ਹੁੰਦੀ ਹੈ ਇਹ ਮੇਨ ਦੋਸ਼ੀ ਬਣਾਈ ਜਾਂਦੀ ਹੈ। ਕੇਸ ਚੱਲਦਾ ਤਕਰੀਬਨ 5 ਸਾਲ। ਹੁਣ ਪਰਿਵਾਰ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਸੀ, ਕਿਉਂਕਿ ਉਧਰ police ਵਾਲੀ ਸੀ ਜੋ ਕਿ ਆਪਣੀ ਵਰਦੀ ਦਾ ਰੋਹਬ ਅਤੇ police ਦਾ ਮਹਿਕਮਾ ਹੋਣ ਕਾਰਨ ਇਹਨਾਂ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ ਤੇ ਕਈ ਚੀਜ਼ਾਂ ਜੋ police ਕਰਦੀ ਆ ਉਹਨਾਂ ਵਿੱਚ ਕੁਤਾਹੀ ਵਰਤੀ ਗਈ ਸੀ ਜੋ ਕੇਸਾਂ ਦੇ ਵਿੱਚ ਹੁੰਦੀਆਂ ਨੇ, ਜਿਵੇਂ ਚਲਾਨ ਪੇਸ਼ ਕਰਨਾ ਜਾਂ ਹੋਰ ਕਈ ਜੋ ਤਰੁੱਟੀਆਂ police ਵੱਲੋਂ ਇਹ ਛੱਡੀਆਂ ਜਾ ਰਹੀਆਂ ਸੀ, ਜੋ ਕਿ ਵਕੀਲ ਸਾਹਿਬ ਵੱਲੋਂ ਤੇ ਪਰਿਵਾਰ ਵੱਲੋਂ ਇਹਨਾਂ ਉੱਪਰ ਦੋਸ਼ ਲਗਾਏ ਗਏ ਆ ਕਿ ਸਾਡੇ ਉੱਪਰ ਜੋ ਬੜਾ ਜ਼ਿਆਦਾ ਦਬਾਅ ਸੀ ਇਸ ਚੀਜ਼ ਦਾ। ਇਸ ਕੇਸ ਨੂੰ ਜੋ ਵਕੀਲ ਲੜ ਰਿਹਾ ਸੀ ਉਹ ਇਸ ਕੇਸ ਨੂੰ ਬਿਨਾਂ ਪੈਸੇ ਤੋਂ ਲੜ ਰਿਹਾ ਸੀ। ਉਹਨਾਂ ਦਾ ਕਹਿਣਾ ਕਿ ਅਸੀਂ 1 ਰੁਪਈਆ ਵੀ ਪਰਿਵਾਰ ਤੋਂ ਇਸ ਕੇਸ ਲੜਨ ਦਾ ਨਹੀਂ ਲੈਤਾ। ਤੇ 5 ਸਾਲ ਬਾਅਦ ਤਕਰੀਬਨ, ਕਿਉਂਕਿ ਇਹ ਗੱਲ ਹੁੰਦੀ ਆ 10 ਅਕਤੂਬਰ 2020 ਦੀ, ਮਈ 2025 ਦੇ ਵਿੱਚ ਇਹ ਕੇਸ ਲੜਦੇ ਲੜਦੇ ਅਦਾਲਤ ਵੱਲੋਂ ਫੈਸਲਾ ਦਿੱਤਾ ਜਾਂਦਾ ਹੈ ਤੇ ਫੈਸਲਾ ਉਹ ਸੁਣਾਇਆ ਜਾਂਦਾ ਹੈ ਜਿਸ ਨਾਲ ਪਰਿਵਾਰ ਨੂੰ ਲੱਗਦਾ ਹੈ ਕਿ ਹਾਂ, ਜੋ ਸਾਡਾ ਬੇਟਾ ਸੀ, ਸਾਡੀ ਨੂੰਹ ਸੀ, ਉਸ ਨੂੰ ਇਨਸਾਫ ਮਿਲ ਚੁੱਕਿਆ, ਕਿਉਂਕਿ 306 ਧਾਰਾ ਦੇ ਵਿੱਚ ਵੱਧ ਤੋਂ ਵੱਧ ਸਜ਼ਾ 10 ਸਾਲ ਦੀ ਹੈ ਤੇ ਇਸ ਕੇਸ ਦੇ ਵਿੱਚ ਵੀ ਅਦਾਲਤ ਵੱਲੋਂ ਸੰਦੀਪ ਕੌਰ ਨੂੰ ਸਜ਼ਾ ਸੁਣਾਈ ਜਾਂਦੀ ਹੈ 10 ਸਾਲਾਂ ਦੀ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਕਿਉਂਕਿ ਜੋ ਸੰਦੀਪ ਕੌਰ ਹੈ ਉਸ ਨੂੰ ਉਸ ਦੀ ਨੌਕਰੀ ਤੋਂ ਵੀ ਬਰਖਾਸਤ ਕਰ ਦਿੱਤਾ ਗਿਆ ਤੇ ਉਹ ਹਾਈ ਕੋਰਟ ਦਾ ਰੁਖ ਕਰੇਗੀ ਤੇ ਜੋ ਪਰਿਵਾਰ ਵਾਲੇ ਆ ਉਹਨਾਂ ਨੂੰ ਵੀ ਲੱਗਦਾ ਕਿ ਸੰਦੀਪ ਕੌਰ ਨੂੰ ਹੋਰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸ ਦੀ ਵਜ੍ਹਾ ਦੇ ਕਾਰਨ ਇੱਕ ਬਿਕਰਮਜੀਤ ਹੀ ਨਹੀਂ ਮਰਿਆ, ਸਗੋਂ ਉਹਨਾਂ ਦੀ ਨੂੰਹ ਸੁਖਵੀਰ ਕੌਰ ਨੇ ਵੀ ਇਸ ਦੇ ਕਾਰਨ ਹੀ ਆਤਮ ਹੱਤਿਆ ਕੀਤੀ ਹੈ। ਇਸ ਨੂੰ ਹੋਰ ਵੀ ਸਖਤ ਸਜ਼ਾ ਅਦਾਲਤ ਵੱਲੋਂ ਮਿਲਣੀ ਚਾਹੀਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਚੰਗੀ ਚੱਲਦੀ ਜ਼ਿੰਦਗੀ ਦੇ ਵਿੱਚ ਇੱਕ ਕੁੜੀ ਦੀ ਐਂਟਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਘਰ ਉੱਜੜ ਜਾਂਦਾ ਹੈ, ਦੋ ਮੌਤਾਂ ਹੋ ਜਾਂਦੀਆਂ ਤੇ ਆਖਰ ਜਿਸ ਦੇ ਕਾਰਨ ਇਹ ਘਰ ਉੱਜੜਦਾ ਹੈ, ਦੋ ਮੌਤਾਂ ਹੁੰਦੀਆਂ, ਉਸ ਨੂੰ ਵੀ ਅਦਾਲਤ ਵੱਲੋਂ 10 ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।